ਲੈ ਤੇਰਾ ਵੀ ਸੱਤ ਕਿਲੋ ਵਜਨ ਘਟ ਗਿਆ ਹੋਊਗਾ।
ਅੱਛਾ, ਸੱਚੀ? ਲਓ ਜੀ, ਸੰਧੂ ਸਾਹਿਬ ਨੇ ਇੱਕ ਚੀਜ਼ ਮੰਗਾ ਕੇ ਦਿੱਤੀ ਹੈ, ਕਹਿੰਦੇ ਛੋਟੇ ਜਿਹੇ ਡੱਬੇ 'ਚ ਹੈ ਤੇ ਪਰ ਕਹਿੰਦੇ ਫਾਇਦੇ ਇਹਦੇ ਬਹੁਤ ਹੀ ਜ਼ਿਆਦਾ ਹੈ।
ਤੇ ਬਹੁਤ ਹੀ ਜ਼ਿਆਦਾ ਦੋਸਤੋ ਪੈਸੇ ਬਚਾਉਣ ਵਾਲੀ ਚੀਜ਼ ਆ। ਇੱਕ ਵਾਰੀ ਤੁਸੀਂ ਘਰੇ ਲਾਏ ਤੇ ਤੁਹਾਡੀਆਂ ਸਾਰੀਆਂ ਮੁਸੀਬਤਾਂ ਹੀ ਹੱਲ ਹੋ ਜਾਣਗੀਆਂ।
ਬਸ ਸਾਲ ਦੇ ਵਿੱਚ ਕਹਿੰਦੇ ਆ ਤੁਸੀਂ ਇੱਕ ਦੋ ਵਾਰੀ ਆਹ ਚੀਜ਼ ਘਰੇ ਲਿਆਓ।
ਬਿਲਕੁਲ, ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਮਤਲਬ ਕਿ ਮਹਿੰਗੇ ਖਰਚੇ ਕਰਨ ਦੀ ਲੋੜ ਨਹੀਂ। ਐਡੀ ਵਧੀਆ ਜ਼ਬਰਦਸਤ ਚੀਜ਼ ਆ ਤੇ ਇਹਦੇ ਆਪਾਂ ਫਾਇਦੇ ਦੋਸਤਾਂ ਨੂੰ ਵੀ ਦੱਸਦੇ ਆਂ।
ਹਾਂਜੀ
ਤੇ
ਹਾਂਜੀ, ਤੇ ਪਹਿਲਾਂ ਆਪਾਂ ਇਹਦੀ ਓਪਨਿੰਗ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਮੇਰੇ ਵਾਸਤੇ ਸਪੈਸ਼ਲ ਲੈ ਆਏ ਆ, ਤੇ ਤੁਸੀਂ ਵੀ ਦੇਖ ਕੇ ਇਹ ਲੈ ਆਇਓ।
ਬਿਲਕੁਲ,
ਤੇ ਹੁਣ ਆਪਾਂ
ਤੇ ਸਭ ਤੋਂ ਸਭ ਤੋਂ ਵੱਡੀ ਗੱਲ ਦੱਸਾਂ, ਤੇਰਾ ਵਜਨ ਜਿਹੜਾ ਉਹ ਕਹਿੰਦੇ ਵੀ ਪੰਦਰਾਂ ਦਿਨਾਂ ਦੇ ਵਿੱਚ ਸੱਤ ਅੱਠ ਕਿਲੋ ਵਜਨ ਵੀ ਤੇਰਾ ਘਟ ਦੂਗਾ।
ਅੱਛਾ ਵਜਨ। ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਓਪਨ, ਦੇਖਦੇ ਹਾਂ ਇਹੋ ਜਿਹੀ ਕਿਹੜੀ ਚੀਜ਼ ਆ ਗਈ ਜਿਹੜੀ ਦੇ ਇੰਨੇ ਫਾਇਦੇ ਹੋਣ ਲੱਗੇ ਆ। ਮੈਨੂੰ ਤਾਂ ਬੜੇ ਹੀ ਚਾਅ ਚੜਿਆ ਪਿਆ ਵੀ ਇਹੋ ਜਿਹੀ ਕਿਹੜੀ ਚੀਜ਼ ਮੰਗਾ ਲਈ ਆ ਇੰਨੀ ਧਾਕੜ। ਲੈ, ਇਹ ਅੱਗੇ ਵੀ ਡੱਬੇ ਦੇ ਵਿੱਚ ਪੈਕ ਆ। ਇੰਨੀ ਵੀ ਤਾਂ ਫਿਰ ਵਾਹਵਾ ਹੀ ਜ਼ਬਰਦਸਤ ਹੀ ਹੋਣੀ ਜਿਹੜੀ ਪੈਕ ਹੀ ਵਾਹਵਾ ਕੀਤੀ ਹੋਈ ਆ।
ਔਰ ਇਹਦੇ ਨੈੱਟ ਤੋਂ ਤਾਂ ਫਾਇਦੇ ਬਹੁਤ ਸੀਗੇ, ਕਹਿੰਦੇ ਵੀ ਸਾਰੀਆਂ ਜਿੰਨੀਆਂ ਵੀ ਬਿਮਾਰੀਆਂ ਹੁੰਦੀਆਂ ਉਹ ਵੀ ਦੂਰ ਕਰ ਦਿੰਦੀ ਹੈ।
ਅੱਛਾ, ਚਲੋ ਹੁਣ ਆਪਾਂ ਇਹਨੂੰ ਪੱਟ ਲੈਨੇ ਆ ਜੀ।
ਹਾਂ ਦੋਸਤੋ, ਜੇ ਤੁਸੀਂ ਪਹਿਲਾਂ ਕਦੇ ਇਹ ਚੀਜ਼ ਮੰਗਾਈ ਹੈ ਤੇ ਇਹਦੀ ਵਰਤੋਂ ਤੁਸੀਂ ਕੀਤੀ ਤੇ ਜ਼ਰੂਰ ਦੱਸਿਓ। ਅਸੀਂ ਪਹਿਲੀ ਵਾਰੀ ਮੰਗਾਈ ਹੈ ਤੇ ਇਹਦੇ ਕੰਮ ਕੀ ਉਹ ਵੀ ਤੁਹਾਨੂੰ ਦੱਸਦੇ ਹਾਂ।
ਹਾਂਜੀ ਬਿਲਕੁਲ ਜੀ, ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਉਹਨਾਂ ਕੁ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਇਹਦੇ ਫਾਇਦੇ ਹੁੰਦੇ ਆ।
ਹਾਂਜੀ,
ਤੇ ਬਾਕੀ ਜੇ ਤੁਹਾਨੂੰ ਤੁਸੀਂ ਪਹਿਲਾਂ ਵਰਤਦੇ ਹੋ ਤਾਂ ਤੁਸੀਂ ਜ਼ਰੂਰ ਦੱਸਿਓ। ਫੁੱਟ ਪੈਚ ਨੇ ਇਹ, ਫੁੱਟ ਵਾਸਤੇ ਆ ਇਹ।
ਅੱਛਾ,
ਇਹਦੇ ਵਿੱਚ ਹੈਗੀ ਆ ਜੀ ਦਸ ਪੈਚ।
ਠੀਕ।
ਹਾਂਜੀ, ਦਸ ਪੈਚ ਆਉਂਦੇ ਆ ਇਹਦੇ ਵਿੱਚ। ਤੇ
ਦੋਸਤੋ, ਇਹ ਕੀ ਕੰਮ ਕਰਦੇ ਆ ਤੁਹਾਨੂੰ ਸਾਰਾ ਕੁਝ ਦੱਸਦੇ ਆ। ਵੀ ਕਹਿੰਦੇ ਵੀ ਮੋਟਾਪਾ ਵੀ ਘਟਾ ਦਿੰਦੀ ਇਹ ਚੀਜ਼।
ਹਾਂਜੀ ਹਾਂਜੀ, ਤੇ ਇਹਦੇ ਉੱਪਰ ਸਾਰਾ ਲਿਖਿਆ ਹੋਇਆ ਵੀ ਕਿੱਦਾਂ ਆਪਾਂ ਯੂਜ਼ ਕਰਨੀ ਹੈ, ਕੀ ਇਹਦੇ ਫਾਇਦੇ ਨੇ, ਕੀ ਵਾਰਨਿੰਗਸ ਨੇ, ਤੇ ਇਨਗਰੀਡੀਐਂਟ ਵਗੈਰਾ ਵੀ ਇਹਦੇ ਵਿੱਚ ਦੱਸੇ ਹੋਏ ਆ ਵੀ ਕਿਹੜੇ ਕਿਹੜੇ ਇਨਗਰੀਡੀਐਂਟ ਪਾਏ ਹੋਏ ਆ ਇਹਦੇ ਵਿੱਚ।
ਤੇ ਹਾਂ, ਕਹਿੰਦੇ ਵੀ ਇਹਦੇ 'ਚ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀ, ਪਤਾ ਨਹੀਂ ਝੂਠ ਹੈ ਕਿ ਸੱਚ ਹੈ, ਕਹਿੰਦੇ ਵੀ ਹਫ਼ਤੇ ਦੇ ਵਿੱਚ ਨਾ ਪੰਦਰਾਂ ਦਿਨਾਂ ਦੇ ਵਿੱਚ ਸੱਤ ਕਿਲੋ weight ਉੱਡ ਗਿਆ ਸਿਰਫ ਪੈਚ ਇੱਕ ਵਾਰੀ ਪੈਚ ਲਾਏ ਨਾਲ।
ਇਹਦੇ ਨਾਲ weight ਉੱਡ ਗਿਆ, ਠੀਕ ਹੈ, ਫਿਰ ਤਾਂ ਮੈਂ ਤਾਂ ਜ਼ਰੂਰ ਇੱਕ ਵਾਰੀ ਯੂਜ਼ ਕਰਕੇ ਦੇਖਦੀ ਹਾਂ।
ਹਾਂ, ਤੇ ਇਹਦਾ ਤੁਸੀਂ ਦਿਖਾਓ ਦੋਸਤਾਂ ਨੂੰ ਵੀ ਕਿਵੇਂ ਲਾਉਣੇ ਆ, ਹੋਰ ਕੀ ਹਿਸਾਬ ਕਿਤਾਬ ਆ।
ਹਾਂਜੀ, ਪਹਿਲਾਂ ਤਾਂ ਮਤਲਬ ਕਿ ਆਪਾਂ ਇਹ ਫੁੱਟ ਤੇ ਜਦੋਂ ਵੀ ਯੂਜ਼ ਕਰਨੇ ਆ, ਆਪਣੇ ਫੁੱਟ ਬਿਲਕੁਲ ਕਲੀਨ ਹੋਣੇ ਚਾਹੀਦੇ ਆ।
ਠੀਕ ਆ,
ਤੇ ਫਿਰ ਇਹ peel pack protective paper then attach on ਦੀ, ਆਪਾਂ ਪਹਿਲਾਂ ਇਹਨਾਂ ਨੂੰ ਓਪਨ ਕਰਦੇ ਆ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਕਿੰਨੇ ਪੈਚ ਹੈਗੇ ਆ, ਕੀ ਕੁਛ ਹੈ।
ਠੀਕ ਆ।
ਤੇ ਇਹਦੇ ਵਿੱਚ ਆ ਗਏ ਇਹ ਸਾਰੇ ਦਸ ਪੈਚ, ਮਤਲਬ ਕਿ ਦਸ ਪੈਰਾਂ ਦੇ ਹੋ ਗਏ ਆ, ਤੇ ਇੱਕ ਪੈਰ ਦੇ ਇੱਕ ਪੈਚ ਦੇ ਵਿੱਚ ਨੇ।
ਹਾਂ, ਦਸ ਪੈਰਾਂ ਦੇ ਹੋ ਗਏ। ਠੀਕ ਆ, ਵਿੱਚੋਂ ਦਿਖਾਓ ਕੱਢ ਕੇ, ਮੈਨੂੰ ਤਾਂ ਪਤਾ ਨਹੀਂ, ਪਹਿਲੀ ਵਾਰੀ ਮੰਗਾਏ ਆਪਾਂ।
ਤੇ ਹੁਣ ਆਪਾਂ ਇਹਨੂੰ
ਮੈਂ ਕਿਹਾ ਚੱਲ ਪਵਨ ਕਹਿੰਦੀ ਮੈਂ weight ਘਟਾਉਣਾ ਥੋੜ੍ਹਾ ਜਿਹਾ।
ਬਿਲਕੁਲ ਜੀ ਆਪਾਂ ਹਾਂਜੀ, ਹੁਣ ਆਪਾਂ ਅਸਲ ਇਹਨਾਂ ਨੂੰ ਓਪਨ ਕਰਦੇ ਹਾਂ, ਵਿੱਚੋਂ ਦੇਖਦੇ ਹਾਂ ਕਿਸ ਤਰ੍ਹਾਂ ਦੇ ਪੈਚਸ ਜਿਹੜੇ ਕਿ ਨਿਕਲਦੇ ਨੇ ਤੇ ਸਪੈਸ਼ਲ ਇਹ ਫੁੱਟ ਵਾਸਤੇ ਬਣੇ ਹੋਏ ਆ ਤੇ ਕੀ ਇਹਦੇ ਫਾਇਦੇ ਕਰਦੇ ਆ।
ਤੇ ਲਓ ਜੀ, ਆਹ ਦੇਖੋ ਇੱਧਰ ਹੈਗੇ ਆ ਜੀ ਇਹਦੇ ਵਿੱਚ ਦੋ ਪੈਚਸ, ਯਾਨੀ ਕਿ ਆਹ ਤਾਂ ਪਹਿਲਾਂ ਹੈਗੀਆਂ ਨੇ ਸਟ੍ਰਿਪਸ, ਇਹ ਉੱਪਰ ਲੱਗਣੀਆਂ ਤੇ ਪਹਿਲਾਂ ਆਹ ਵਾਲੀ ਚੀਜ਼ ਲੱਗਣੀ ਆ।
ਅੱਛਾ, ਪੈਚਸ ਹੁੰਦੇ ਆ। ਅੱਛਾ, ਇਹ ਵਿੱਚ ਰੱਖਣੇ ਆ।
ਹਾਂਜੀ, ਇਹ ਵਿੱਚ ਲੱਗ ਰੱਖਣੇ ਆ ਤੇ ਫਿਰ ਆ ਇਹਨਾਂ ਨੂੰ ਸੈੱਟ ਕਰ ਦੇਣਗੇ।
ਤੇ ਪਵਨ, ਇਹ ਸੈੱਟ ਕਰਨ ਤੋਂ ਪਹਿਲਾਂ ਉਹਨਾਂ ਨੂੰ ਪੂਰੇ ਦੱਸ ਦਿਓ ਵੀ ਦੋਸਤਾਂ ਨੂੰ ਵੀ ਕੀ ਕੁਝ ਫਾਇਦਾ ਕਰਦੇ। ਇੱਕ ਜਣਾ ਤਾਂ ਕਹੀ ਜਾਂਦਾ ਸੀ ਕੈਂਸਰ ਵੀ ਹਟਾ ਦਿੰਦਾ ਹੈ।
ਅੱਛਾ ਭਈ ਹੁਣ ਪਤਾ ਨਹੀਂ, ਆਪਾਂ ਵੇਖ ਦੱਸ ਦਿੰਨੇ ਆ ਇਹਦੇ ਉੱਪਰ ਕੀ ਕੁਝ ਲਿਖਿਆ ਹੋਇਆ।
ਦੋਸਤੋ, ਤੁਸੀਂ ਗੂਗਲ ਕਰ ਲਿਓ।
ਤੇ ਹਾਂਜੀ, ਆਪਾਂ ਇਹ ਤੇ ਦੇਖਦੇ ਆ, ਸਾਰਾ ਚੈੱਕ ਕਰਦੇ ਆ ਵੀ ਇਹ ਕਿੱਦਾਂ ਕਿੱਦਾਂ ਕਿਹਨੇ ਯੂਜ਼ ਕਰਨੀ ਆ ਹਨਾ। ਤੇ ਬਾਕੀ ਇਹ ਹੁੰਦਾ ਜੀ ਡੀਟੌਕਸ, ਆਪਣੀ ਬਾਡੀ ਨੂੰ ਡੀਟੌਕਸ ਕਰਦਾ, ਮਤਲਬ ਕਿ ਇਹਨਾਂ ਨੂੰ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ, ਘੱਟੋ ਘੱਟ ਆਪਾਂ ਨੂੰ ਮਹੀਨੇ ਦੇ ਵਿੱਚ ਇੱਕ ਵਾਰੀ ਮਤਲਬ ਕਿ ਆਪਾਂ ਨੂੰ ਵਰਤਣਾ ਚਾਹੀਦਾ। ਤੇ ਸੋ ਜਿਨ੍ਹਾਂ ਦੀ ਸੈਂਸਿਟਿਵ ਸਕਿਨ ਆ ਉਹਨਾਂ ਨੇ ਇਹਨੂੰ ਨਹੀਂ ਯੂਜ਼ ਕਰਨਾ। ਤੇ ਦੂਜੀ ਗੱਲ, ਤੁਸੀਂ ਆ ਜਿਹੜੀ ਕਿ ਇਹਨੂੰ ਮਹੀਨੇ ਵਿੱਚ ਇੱਕ ਵਾਰੀ ਯੂਜ਼ ਕਰ ਸਕਦੇ ਹੋ ਜਾਂ ਸਾਲ ਵਿੱਚ ਦੋ ਚਾਰ ਵਾਰੀ ਯੂਜ਼ ਕਰ ਸਕਦੇ ਹੋ, ਜ਼ਿਆਦਾ ਵੀ ਇਹਦੇ ਯੂਜ਼ ਨਹੀਂ ਕਰਨਾ ਚਾਹੀਦਾ।
ਬਾਕੀ ਜਦੋਂ ਦੋਸਤੋ ਤੁਸੀਂ ਮੰਗਾਓਗੇ, ਇਹਦੇ ਉੱਤੇ ਸਾਰਾ ਕੁਝ ਲਿਖਿਆ ਹੋਇਆ।
ਹਾਂਜੀ
ਤੇ ਕਹਿੰਦੇ ਵੀ ਇਹਦੇ ਤੁਸੀਂ YouTube ਤੇ ਵੀਡੀਓ ਦੇਖੋਗੇ ਜਾਂ ਇਹਦੇ ਟਾਈਟਲ ਪੜ੍ਹੋਗੇ ਤੁਸੀਂ ਪੀਡੀ ਮਤਲਬ ਕਿ ਵਿਕੀਪੀਡੀਆ ਤੇ ਜਾ ਕੇ, ਉਹਦੇ 'ਚ ਵੀ ਕਹਿੰਦੇ ਵੀ ਕੈਂਸਰ ਤੇ ਵੀ ਕੰਮ ਕਰਦੀ।
ਹਾਂਜੀ,
ਤੇ ਹੁਣ ਅਸੀਂ
ਮਤਲਬ ਕਿ ਜਦੋਂ ਆਪਣੀ ਪੂਰੀ ਬਾਡੀ ਨੂੰ ਡੀਟੌਕਸ ਕਰਦਾ ਤੇ ਇਹ ਜਾਂ ਇਹ ਇਹਦੇ ਵਾਸਤੇ ਪਹਿਲਾਂ ਤੁਸੀਂ ਆਪਣੇ ਪੈਰ ਆ ਜਿਹੜੇ ਕਿ ਬਿਲਕੁਲ ਕਰ ਲੈਣੇ ਆ ਜੀ ਕਲੀਨ।
ਹਾਂ
ਆਪਾਂ ਤੁਹਾਨੂੰ ਇੱਕ ਵਾਰੀ ਪੈਚ ਜਿਹੜੇ ਲਾ ਕੇ ਦਿਖਾਉਂਦੇ ਆ ਤੇ ਇਹਦੇ ਹੋਰ ਵੀ ਫਾਇਦੇ ਆਪਾਂ ਤੁਹਾਨੂੰ ਦੱਸਦੇ ਆ ਵੀ ਕਿੰਨਾ ਟਾਈਮ ਇਹਨੂੰ ਲਗਾ ਕੇ ਰੱਖ ਸਕਦੇ ਆ। ਸ਼ਾਇਦ ਦੋਸਤੋ ਤੁਸੀਂ ਤਾਂ ਇਹ ਪਹਿਲਾਂ ਵੀ ਯੂਜ਼ ਕਰਦੇ ਹੋਵੋਗੇ, ਪਰ ਆਪਾਂ ਤਾਂ ਜਿਹੜਾ ਕਿ ਇਹਨੂੰ ਫਸਟ ਟਾਈਮ ਯੂਜ਼ ਕੀਤਾ ਤੇ ਫਸਟ ਐਕਸਪੀਰੀਅੰਸ ਦੱਸਦੇ ਆ ਵੀ ਕਿੱਦਾਂ ਮਤਲਬ ਕਿ ਆਪਣਾ ਰਿਹਾ। ਤੇ ਹੁਣ ਆਪਾਂ ਇਸ ਨੂੰ ਨਹੀਂ ਓਪਨ ਕਰਨਾ, ਇਸ ਨੂੰ ਆਪਾਂ ਸਿੱਧਾ ਇਸੇ ਤਰ੍ਹਾਂ ਹੀ ਲਗਾਉਣਾ।
ਬਿਲਕੁਲ,
ਹਾਂਜੀ, ਤੇ ਇਹਨੂੰ ਜਿਹੜਾ ਕਿ ਆਪਾਂ ਇਸ ਇਹਦੇ ਨਾਲ ਉੱਪਰੋਂ ਪੈਚ ਲਾ ਦੇਣਾ।
ਇਹ ਪੈਚ ਲਾ ਲੈਣਾ। ਹਾਂ, ਲਾ ਕੇ ਦਿਖਾਓ ਤੁਸੀਂ ਤੇ ਬਾਅਦ 'ਚ ਆਪਾਂ
ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਲਗਾ ਕੇ ਤੇ ਉੱਪਰੋਂ ਆਪਾਂ ਜਿਹੜੀ ਕਿ ਆਹ ਵਾਲੀ ਚੀਜ਼ ਹੈਗੀ ਆ ਇਹਦੇ ਨਾਲ ਆਪਾਂ ਕਰ ਦਾਂਗੇ ਜੀ ਇਹਨੂੰ ਬੰਦ।
ਠੀਕ।
ਲਓ ਜੀ, ਇਸ ਤਰ੍ਹਾਂ ਇਹਨੂੰ ਵਿਚਕਾਰ ਲਗਾਉਣਾ ਆਪਾਂ, ਨਾ ਤਾਂ ਅੱਡੀ ਤੇ ਨਾ ਹੀ ਇਸ ਥਾਂ ਤੇ ਹਥੇਲੀ।
ਤੇ ਤੇ ਦੋਸਤੋ, ਵੀਡੀਓ ਨਾਲ ਬਣੇ ਰਹੋ। ਇਹ ਕਹਿੰਦੇ ਵੀ ਇਹ ਦੋ ਚਾਰ ਘੰਟਿਆਂ ਬਾਅਦ ਵੀ ਕਾਲਾ ਹੋਣ ਲੱਗ ਜੂਗਾ, ਸਰੀਰ ਦੀ ਜਿੰਨੀ ਸਾਰੀ ਗੰਦਗੀ ਹੈ ਇੱਥੇ ਪੈਰ ਦੇ ਵਿੱਚ ਆ ਜੂਗੀ।
ਹਾਂਜੀ ਬਿਲਕੁਲ ਜੀ, ਇਹ ਜਿਵੇਂ ਹੁਣ ਵਾਈਟ ਸੀਗਾ ਤੇ ਬਾਅਦ ਚ ਇਹਦਾ ਕਲਰ ਹੋ ਜਾਊਗਾ ਜੀ ਬਲੈਕ।
ਬਿਲਕੁਲ।
ਤੇ ਦੋਸਤੋ ਦੋ ਤਿੰਨ ਘੰਟੇ ਹੋ ਗਿਆ ਜੀ ਲੱਗੇ ਹੋਏ ਨੂੰ, ਤੇ ਆਪਾਂ ਤਾਂ ਲੱਗਿਆ ਜੀ ਰਿਮੂਵ ਕਰਨ, ਕਿਉਂਕਿ ਮੈਨੂੰ ਤਾਂ ਖਿੱਝ ਹੀ ਚੜ ਰਹੀ ਸੀ ਵੀ ਆਹ ਕੀ ਚੇਪੀ ਜੀ ਲਾ ਲਈ ਹੈਗੀ ਆ। ਤੇ ਦੇਖ ਲੈਂਦੇ ਆ। ਹਾਂਜੀ, ਲੱਗ ਰਿਹਾ ਵੀ ਆ ਥੋੜਾ ਜਿਹਾ ਕਾਲਖ ਜੀ ਹੋ ਗਈ ਆ ਨਾ ਮੈਨੂੰ ਲੱਗਦਾ, ਪਰ ਜੇ ਮਤਲਬ ਕਿ ਆਪਾਂ ਜ਼ਿਆਦਾ ਟਾਈਮ ਰੱਖਦੇ ਮੈਨੂੰ ਲੱਗਦਾ ਸ਼ਾਇਦ ਕੀਤਾ ਇਸ ਤੋਂ ਵੀ ਜ਼ਿਆਦਾ ਵਧੀਆ ਹੋ ਸਕਦਾ ਸੀ।
ਕਾਲਖ ਜੀ ਹੋ ਗਈ। ਹਾਂ ਹਾਂ,
ਤੇ ਪਰ ਮੈਨੂੰ ਨਹੀਂ ਚੰਗਾ ਜਿਹਾ ਲੱਗਿਆਗਾ ਵੀ ਆ ਚੇਪੀ ਜੀ ਲੱਗੀ ਹੋਈ। ਤੇ ਆਪਾਂ ਹੁਣ ਇਹਨੂੰ ਲਾ ਲੈਂਦੇ ਆ, ਕੀ ਬਣਦਾ।
ਦੇਖੋ, ਉਹ ਉਹ ਲੇਡੀਜ਼ ਤਾਂ ਕਹਿ ਰਹੀ ਸੀ ਵੀ ਸੱਤਾਂ ਦਿਨਾਂ ਦੇ ਵਿੱਚ ਹੀ, ਉਹ ਪੰਦਰਾਂ ਦਿਨਾਂ 'ਚ ਸੱਤ ਕਿਲੋ weight ਘੱਟ ਜੂਗਾ। ਤੇਰਾ ਵੀ ਦੇਖਦੇ ਆ ਵੀ ਤੂੰ weight ਤੋਲ ਲੈਣਾ ਸੀਗਾ।
ਹਾਏ ਹਾਏ, ਦੇਖਦੇ ਆ, ਇੰਨੇ ਤਾਂ ਨਹੀਂ ਆ ਤਾਂ ਵਾਹਵਾ ਹੀ ਚਿਪਿਆ ਪਿਆ ਕੰਮ ਜਾ। ਲੈ ਆ ਕੀ ਆ ਤਾਂ ਜੀ ਰੰਗ ਜਿਹਾ ਹੋਰ ਹੀ ਬਣ ਗਿਆ।
ਆ ਦੇਖੋ ਦੋਸਤੋ, ਪੈਚ।
ਆਏ ਹਾਏ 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 ਹਾਏ, ਕਾਹਦਾ ਪੈਚ ਨਾਲ ਹੀ ਚੁੰਬੜ ਗਿਆ।
ਹੂੰ।
ਮੈਨੂੰ ਲੱਗਦਾ ਵੀ ਇਹਦਾ ਰੰਗ ਹੋਰ ਕਾਲਾ ਹੋ ਜਾਣਾ ਸੀਗਾ ਤੇ ਜੇ ਆਪਾਂ ਇਹਨੂੰ ਜ਼ਿਆਦਾ ਟਾਈਮ ਲਾ ਕੇ ਰੱਖਦੇ ਤੇ ਆਪਾਂ ਤਾਂ ਨਹੀਂ ਚੰਗਾ ਜਿਹਾ ਲੱਗਿਆ ਦੋਸਤੋ, ਤੇ ਆਪਾਂ ਇਹਨੂੰ ਛੇਤੀ ਰਿਮੂਵ ਕਰਤਾ। ਤੇ ਬਾਕੀ ਇਹਦੇ ਫਾਇਦੇ ਤੇ ਇਹਦੇ ਬਹੁਤ ਲਿਖੇ ਹੋਏ ਆ ਵੀ ਆਪਣੇ ਜਿਹੜੇ ਬਲੱਡ ਸਰਕੂਲੇਸ਼ਨ ਨੂੰ ਵੀ ਹਨਾ ਇਹ ਜਿਹੜਾ ਕਿ ਵਧਾਉਂਦਾ, ਤੇ ਬਾਕੀ ਜਿਹੜੇ ਕਿ ਆਪਣੇ ਜਿਹੜਾ ਹੁੰਦਾ ਆ ਇਮਿਊਨਿਟੀ ਸਿਸਟਮ, ਇਮਿਊਨਿਟੀ ਪਾਵਰ ਨੂੰ ਵੀ ਕਹਿੰਦੇ ਜ਼ਿਆਦਾ ਸਟਰੋਂਗ ਕਰਦਾ ਹੈਗਾ।
ਬਿਲਕੁਲ।
ਤੇ ਬਾਕੀ ਤੁਸੀਂ ਆਪਦੇ ਵੀ ਰਿਵਿਊ ਜ਼ਰੂਰ ਦਿਓ ਦੋਸਤੋ ਵੀ ਵਾਕਈ ਇਹ ਚੀਜ਼ ਚੰਗੀ ਹੈਗੀ ਹੈ ਕਿ ਨਹੀਂ ਹੈਗੀ। ਮੈਂ।